ਤਰਨਤਾਰਨ ਦੇ ਪਿੰਡ ਫਤਿਆਬਾਦ 'ਚ ਅਣਪਛਾਤੇ ਵਿਅਕਤੀਆਂ ਨੇ ਬੀਤੀ ਰਾਤ ਵੇਲੇ ਬਾਜ਼ਾਰ ਵਿੱਚ ਦੁਕਾਨਾਂ ਤੇ ਚਲਾਈਆਂ ਗੋ+ਲੀਆਂ, ਸੀਸੀਟੀਵੀ ਕੈਮਰੇ 'ਚ ਹੋਈਆਂ ਤਸਵੀਰਾਂ ਕੈਦ। ਅੱਜ ਦੁਕਾਨਦਾਰਾਂ ਭਾਈਚਾਰਿਆਂ ਵੱਲੋਂ ਬਾਜ਼ਾਰ ਬੰਦ ਕਰਕੇ ਲਾਇਆ ਧਰਨਾ।
ਉੱਚੀ ਬੋਲ।
ਮੇਰਾ ਨਾਮ ਜੀ ਨਵਦੀਪ ਸਿੰਘ ਆ।
ਕਿਹੜਾ ਪਿੰਡ?
ਫਿਰ ਪਿੰਡ ਫਤਿਹਾਬਾਦ, ਤਰਨਤਾਰਨ ਡਿਸਟ੍ਰਿਕਟ 'ਚ।
ਕੀ ਕੀ ਗੱਲਬਾਤ ਹੋਈ?
ਸਾਡਾ ਇੱਥੇ ਸ਼ੋਰੂਮ ਹੈਗਾ ਵਾ ਬੱਸ ਬੱਸ ਸਟੈਂਡ ਦੇ ਕੋਲ ਹੀ ਟੀ ਫਰਿੱਜ ਦਾ, ਤੇ ਰਾਤੀ ਅਣਪਛਾਤੇ ਦੋ ਲੋਕ ਆਏ ਆ ਤੇ ਗੋਲੀਆਂ ਮਾਰ ਕੇ ਗਏ ਚਾਰ, ਤੇ ਜਿਹੜੀਆਂ ਆਰ ਪਾਰ ਹੋ ਗਈਆਂ, ਦੁਕਾਨ ਦੇ ਬਿਲਕੁਲ ਅੰਦਰ ਤੱਕ ਚਲ ਗਈਆਂ।
ਤੇ ਕੋਈ ਰ- ਕੋਈ ਰੰਜਿਸ਼ ਸੀ ਤੁਹਾਡੀ ਕਿਸੇ ਨਾਲ?
ਐਸ ਨਹੀਂ, ਰੰਜਿਸ਼ ਕਿਸੇ ਨਾਲ ਕੋਈ ਨਹੀਂ ਜੀ। ਪਿੰਡ 'ਚ ਕਿਸੇ ਨੂੰ ਪੁੱਛ ਲਓ, ਸਾਡਾ ਤਾਂ ਨਾਂ ਹੈਗਾ, ਚਲੋ ਪਰਮਾਤਮਾ ਦੀ ਕਿਰਪਾ।
ਤੇ ਕੋਈ ਫਿਰੌਤੀ ਦੀ ਕਾਲ ਵੀ ਆਈ ਤੁਹਾਨੂੰ ਪਹਿਲਾਂ?
ਫਰੋਤੀ ਦੀ ਕਾਲ ਮੇਰੇ ਬ੍ਰਦਰ ਨੂੰ ਆਈ ਸੀਗੀ, ਅੱਜ ਤੋਂ ਸਾਲ ਕੁ ਤਕਰੀਬਨ ਹੋ ਗਿਆ। ਕਾਫੀ ਵਾਰੀ ਕਾਲ ਆਈ ਸੀਗੀ, ਪਰ ਉਸ ਤੋਂ ਬਾਅਦ ਹੁਣ ਕਾਫੀ ਟਾਈਮ ਹੋ ਗਿਆ ਨਹੀਂ ਕਾਲ ਆਈ।
ਤਾਂ ਜਿਹੜਾ ਤੁਹਾਡੇ ਵੱਲੋਂ ਧਰਨਾ ਲਾਇਆ, ਕਾਹਦੇ ਵਾਸਤੇ ਲਾਇਆ ਗਿਆ ਹੁਣ?
ਧਰਨਾ ਜੀ ਅਸੀਂ ਸਵੇਰੇ ਪੁਲਿਸ ਵਾਲੇ ਕੋਲ ਗਏ ਆ, ਵੀਹ ਪੱਚੀ ਮਿੰਟ ਅਸੀਂ ਬੈਠੇ ਰਹੇ ਆ, ਪਿੰਡ ਦੇ ਮੋਹਤਬਾਰ ਬੰਦੇ ਗਏ ਆ, ਕਿਸੇ ਨੇ ਪੁੱਛਿਆ ਨਹੀਂ ਸਾਨੂੰ ਕਿੱਧਰ ਆਏ ਜੇ, ਕੀ ਕਰਨ ਆਏ ਜੇ। ਵੀਡੀਓ ਤੱਕ ਅਸੀਂ ਦਿਖਾਤੀ ਕਿ ਗੋਲੀਆਂ ਸਾਡੀ ਦੁਕਾਨ ਤੇ ਇੱਦਾਂ ਚੱਲੀਆਂ, ਫਿਰ ਵੀ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਹੈ ਤੇ ਉਹ ਆਪਣਾ ਹੀ ਕੰਮ ਕਰੀ ਗਏ। ਫਿਰ ਅਸੀਂ ਸਾਰੇ ਜਣੇ ਮਿਲ ਕੇ ਬਾਜ਼ਾਰ ਵਾਲੇ ਧਰਨਾ ਲਾਉਣ ਇੱਥੇ ਆਏ ਕਿ ਪੰਜਾਬ ਸਰਕਾਰ ਸਾਡੀ ਸੁਣੇ ਤੇ ਇੱਥੇ ਕਾਰਵਾਈ ਹੋਵੇ ਤੇ ਅਸੀਂ ਕੰਮ ਕਰ ਸਕੀਏ ਆਰਾਮ ਨਾਲ, ਚੈਨ ਨਾਲ।
ਤੇ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਹੁਣ?
ਹਜੇ ਤੱਕ ਤੇ ਵੇਖੋ ਜੀ ਕੁਛ ਖਾਸ ਨਹੀਂ ਕਾਰਵਾਈ ਹੋਈ, ਕਿਉਂਕਿ ਆਏ ਆ ਜ਼ਰੂਰ ਆ, ਸਾਨੂੰ ਪੁੱਛਿਆ, ਕਹਿੰਦੇ ਰਾਤੀ ਅਸੀਂ ਆਏ ਸੀ, ਤੁਸੀਂ ਸੁੱਤੇ ਹੋਏ ਸੀ ਉਦੋਂ ਕਹਿ ਲਓ ਕਿ, ਪਰ ਹਜੇ ਕੁਛ ਵੀ ਨਹੀਂ ਹੋਇਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਇਹੋ ਕਰਦੇ ਹਾਂ ਕਿ ਅਸੀਂ ਆਰਾਮ ਨਾਲ ਕੰਮ ਕਰ ਸਕੀਏ।
ਕਿਹੜਾ ਭਾਈ?
ਮੇਰਾ ਨਾਮ ਮਨਦੀਪ ਸਿੰਘ ਆ ਜੀ, ਫਤਿਹਾਬਾਦ।
ਕਿਹੜਾ ਪਿੰਡ? ਕੀ ਗੱਲਬਾਤ ਹੋਈ ਜਿਹੜੀ ਇਹ ਧਰਨਾ ਲਾਇਆ ਅੱਜ?
ਰਾਤ ਨੂੰ ਵੀਰ ਜੀ ਆਪਣੇ ਗੋਲੀਆਂ ਚੱਲੀਆਂ ਵਾ, ਪਹਿਲਾਂ ਚੱਕ ਵਾਲਿਆਂ ਦੇ ਚੱਲੀਆਂ ਗੋਲੀਆਂ ਜੀ, ਤੇ ਬਾਅਦ ਵਿੱਚ ਆਪਣੇ ਘਰ ਦੇ ਬੂਹੇ ਅੱਗੇ ਮਾਰੀਆਂ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਛੇ ਰਾਉਂਡ ਫਾਇਰ ਹੋਏ ਜੀ।
ਤੇ ਕੋਈ ਰੰਜਿਸ਼ ਤੁਹਾਡੀ ਪੁਰਾਣੀ ਜਾਂ ਕੀ?
ਕੋਈ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ ਆਪਣੀ, ਨਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਆ ਜੀ, ਨਾ ਕੋਈ ਕਾਲ ਨਹੀਂ।
ਕੋਈ ਫਿਰੌਤੀ ਦੀ ਕਾਲ ਆਈ ਹੋਵੇ? ਤੇ ਜਿਹੜਾ ਅੱਜ ਧਰਨਾ ਲਾਇਆ, ਕਾਹਦੇ ਵਾਸਤੇ ਲਾਇਆ?
ਧਰਨਾ ਇਸੇ ਕਰਕੇ ਲਾਇਆ ਜੀ ਵੀ ਕੋਈ ਵੀ ਆਮ ਦੁਕਾਨਦਾਰ ਆ, ਇੱਥੇ ਦੁਕਾਨਾਂ ਤੇ ਕੋਈ ਸੇਫ ਨਹੀਂ ਆ ਜੀ, ਜਿਹੜਾ ਮਰਜ਼ੀ ਗੋਲੀਆਂ ਚਲਾ ਕੇ ਚਲੇ ਜਾਂਦਾ ਜੀ।
ਕੀ ਮੰਗ ਕਰਦੇ?
ਤੇ ਆਪਾਂ ਮੰਗ ਕਰਦੇ ਆ ਵੀ ਆ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ।
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਅਜੇ ਕੋਈ ਵਿਸ਼ਵਾਸ ਨਹੀਂ ਜੀ, ਅਜੇ ਯੂਨੀਅਨ ਸਾਰੀ ਯੂਨੀਅਨ ਇਕੱਠੀ ਹੋਈ ਆ ਤੇ ਯੂਨੀਅਨ ਨੇ ਹੀ ਫੈਸਲਾ ਕਰਨਾ, ਯੂਨੀਅਨ ਨੇ ਹੀ ਸਾਰਾ ਕੁਝ ਕੀਤਾ ਵਾ। ਇਹ ਬੰਦ ਕਰਦਾ ਜਿਹੜੀ ਕਾਲ ਆ ਯੂਨੀਅਨ ਨੇ ਦਿੱਤੀ ਆ, ਸਾਰੇ ਦੁਕਾਨਦਾਰ ਇਕੱਠੇ ਹੋਏ ਆ।
ਤੁਹਾਡੇ ਜਿਹੜੇ ਚੌਕੀਦਾਰ ਰਾਤ ਨੂੰ ਪਹਿਰਾ ਦਿੰਦੇ, ਉਹਨਾਂ ਕੋਈ ਦੱਸਿਆ ਤੁਹਾਨੂੰ?
ਹਾਂਜੀ ਹਾਂ, ਉਹ ਮੌਕੇ ਤੇ ਮੌਜੂਦ ਸੀ, ਚਸ਼ਮਦੀਦ ਆ ਜੀ। ਹਾਂਜੀ
ਜਿਨ੍ਹਾਂ ਵੱਲੋਂ ਗੋਲੀ ਚਲਾਈ, ਕਿੰਨੇ ਆਦਮੀ ਸੀ?
ਹਾਂਜੀ,
ਜਿਨ੍ਹਾਂ ਵੱਲੋਂ ਗੋਲੀ ਚਲਾਈ, ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀਗੇ ਆਪਣੇ ਕੈਮਰੇ ਦੇ ਵਿੱਚ ਹੀ ਆ, ਦੋ ਜਣੇ ਹੋਰ ਹੁਣ ਤੇ ਕਹਿ ਨਹੀਂ ਸਕਦੇ।
ਕੋਈ ਸੀਸੀਟੀਵੀ ਚ ਆਉਂਦੀਆਂ?
ਹਾਂਜੀ,
ਸੀਸੀਟੀਵੀ ਚ ਆਉਂਦੀਆਂ ਫੋਟੋ ਉਹਨਾਂ ਦੀਆਂ?
ਨਹੀਂ ਮੂੰਹ ਬੰਨੇ ਆ ਜੀ, ਕਈ ਪਤਾ ਨਹੀਂ ਕੌਣ ਸੀ।
ਮਾਮਲਾ ਸਾਰਾ ਜਿਹੜਾ ਅੱਜ ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਫਤਿਹਾਬਾਦ।
ਐਕਚੁਅਲੀ ਇਹ ਰਾਤ ਕਰੀਬ ਪੌਣੇ ਕੁ ਗਿਆਰਾਂ ਦਾ ਇਨਸੀਡੈਂਟ ਆ, ਜਿਹਦੇ ਵਿੱਚ ਇੱਕ ਤਾਂ ਦੁਕਾਨ ਦਾ ਸ਼ਟਰ ਆ, ਉਹਦੇ ਤੇ ਜਿਹੜਾ ਤਿੰਨ ਰੌਂਦ ਫਾਇਰ ਹੋਏ ਆ। ਇੱਕ ਕਿਸੇ ਦਾ ਘਰ ਸੀ, ਕਰਿਆਨਾ ਸਟੋਰ ਆ, ਉਹਦੇ ਤੇ ਤਿੰਨ ਰੌਂਦ ਫਾਇਰ ਹੋਏ ਆ, ਜਿਹਦੇ ਸੰਬੰਧੀ ਇਹਨੂੰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਨੂੰ ਦੋਨਾਂ ਪਰਸਨਾਂ ਨੂੰ ਪੁੱਛਿਆ ਗਿਆ ਕਿ ਦੋਨਾਂ ਜਾਣਿਆਂ ਨੂੰ ਕਿ ਤੁਹਾਨੂੰ ਕੋਈ ਰੈਮਸਨ ਕਾਲ ਜਾਂ ਕੋਈ ਉਹੋ ਜਿਹੀ ਗਲਤ ਨਹੀਂ ਹੈ, ਜਿਨ੍ਹਾਂ ਨੇ ਇਹ ਕਿਹਾ ਕਿ ਇਹੋ ਜਿਹੀ ਕੋਈ ਗੱਲਬਾਤ ਵੀ ਸਾਹਮਣੇ ਨਹੀਂ ਆਈ। ਜਿਸ ਸੰਬੰਧੀ ਅਸੀਂ ਰਾਤ ਦੀਆਂ ਹੀ ਆਪਣੀਆਂ ਟੀਮਾਂ ਮੋਬਿਲਾਈਜ਼ ਕੀਤੀਆਂ। ਇਹਦੇ ਸੰਬੰਧੀ ਜਿੰਨੀ ਵੀ ਸੀਸੀਟੀਵੀ ਆ, ਉਹ ਖੰਗਾਲ ਰਹੇ ਆ। Then ਜਲਦੀ ਇਸ ਕੇਸ ਨੂੰ ਟਰੈਕ ਕਰ ਲਾਂਗੇ ਜਲਦੀ ਤੋਂ ਜਲਦੀ।
ਸਰ
ਕਾਫੀ ਸਾਡੇ ਐਫਰਟਸ ਚੱਲ ਰਹੇ ਨੇ, ਮਤਲਬ ਨੀਅਰ ਅਬਾਊਟ ਅਸੀਂ ਕਾਫੀ ਲਾਗੇ ਲੱਗ ਚੁੱਕੇ ਆ ਇਹਦੇ।
ਸਰ ਕਿੰਨੇ ਵਜੇ ਦੀ ਘਟਨਾ ਤੇ ਪਤਾ ਲੱਗਾ ਵੀ ਕਿੰਨੇ ਜਾਣੇ ਆਏ?
ਦਾ ਸਾਨੂੰ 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 ਦੋ ਜਣੇ ਸੀ ਮੋਟਰਸਾਈਕਲ ਤੇ, ਜਿਹੜੇ ਐਕਚੁਅਲੀ ਸਾਨੂੰ ਜਿਹੜਾ ਟਾਈਮ ਗਿਆਰਾਂ ਕੁ ਵਜੇ ਪਤਾ ਲੱਗਿਆ, ਬਟ ਇਹ ਜਿਹੜੀ ਘਟਨਾ ਹੈਗੀ ਹੈ, ਇਹ ਹੈਗੀ ਹੈ ਪੌਣੇ ਕੁ ਗਿਆਰਾਂ ਦੇ ਕਰੀਬ।
ਐਸਐਚਓ ਸਾਹਿਬ, ਇਸ ਸੰਬੰਧੀ ਕੋਈ ਮੁਕੱਦਮਾ ਕੋਈ ਦਰਜ ਕੀਤਾ ਜੀ?
ਮੁਕੱਦਮਾ ਬਿਲਕੁਲ ਜੀ, ਇਹਨਾਂ ਨੂੰ ਬਿਆਨ ਕਿਹਾ ਜੀ ਲਿਖਾਓ, ਬਿਆਨ ਲਿਖਿਆ, ਆਪਾਂ ਐਫ ਆਈ ਆਰ ਦਰਜ ਕਰੀਏ ਜੀ।
ਠੀਕ ਹੈ।
ਉਹ ਬਿਲਕੁਲ ਜੀ, ਇਹਨਾਂ ਨਾਲ ਗੱਲ ਕਰ ਰਹੇ ਹਾਂ ਜੀ ਮੈਂ, ਜਿਹੜੀ ਵੀ ਇਹਨਾਂ ਦੀ ਕੋਈ ਗੱਲ ਆ, ਉਹ ਸ਼ਾਰਟ ਆਊਟ ਕਰਾਵਾਂਗੇ ਜੀ ਇਮੀਡੀਏਟ।
ਇਹ ਕਿੰਨੀ ਜਗ੍ਹਾ ਹੋਇਆ ਜੀ ਇਹ?
ਦੋ ਜਗ੍ਹਾ ਤੇ ਜੀ, ਦੋ ਜਗ੍ਹਾ ਤੇ ਜੀ ਸਰ।
ਦੋ ਜਗ੍ਹਾ ਤੇ। ਇੱਕ ਆ ਟੀਵੀ ਸੈਂਟਰ,
ਇੱਕ ਇਹ ਹਾਂਜੀ, ਇੱਕ ਟੀਵੀ ਸੈਂਟਰ ਆ ਤੇ ਇੱਕ ਲਾਗੇ ਹੈਗੀ ਆ ਕਰਿਆਨਾ ਸਟੋਰ ਆ, ਉਹਦੇ ਘਰ ਦੇ ਗੇਟ ਤੇ ਜੀ।
ਕਰਿਆਨੇ ਦੀ ਦੁਕਾਨ। ਮਨਦੀਪ ਆ ਉਹਦਾ ਨਾਮ।
ਜੀ ਜੀ ਮਨਦੀਪ ਦੇ ਜੀ।